ਕਿ ਇੱਕ ਪਿਕਚਰ ਜਿਹੜੀ ਆ ਉਹ ਫਿਲਮ, ਉਹਦੇ ਬਾਬਤ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਔਰ ਵੱਖ-ਵੱਖ ਜਿਹੜੀਆਂ ਕੌਮੀ ਜਥੇਬੰਦੀਆਂ ਨੇ, ਪੰਥ ਦੀਆਂ ਸੰਸਥਾਵਾਂ ਨੇ, ਉਹਨਾਂ ਵੱਲੋਂ ਬਾਤ ਕੀਤੀ ਜਾ ਰਹੀ। ਅਸਲ ਦੇ ਵਿੱਚ ਕੋਈ ਵੀ ਜਿਹੜਾ ਜੀਵਨ ਆ ਨਾ, ਜਦੋਂ ਕਿਸੇ ਕੌਮ ਦੇ ਵਿੱਚ ਨਾਇਕ ਬਣਦਾ, ਜਿਹਨੂੰ ਆਪਾਂ ਹੀਰੋ ਕਹਿ ਲੈਂਦੇ ਦੂਸਰੇ ਸ਼ਬਦਾਂ 'ਚ, ਨਾਇਕ ਬਣਦੇ, ਜਿਸ ਨੂੰ ਕੌਮ ਮੰਨਣ ਲੱਗਦੀ ਆ, ਸਮਝਣ ਲੱਗਦੀ ਆ, ਤੇ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਇਹ ਕਿਤੇ ਨਾ ਕਿਤੇ ਅਹਿਸਾਸ ਕਰਦੀ ਹੈ ਵੀ ਹਾਂ, ਉਹ ਬਿਲਕੁਲ ਠੀਕ ਸਨ, ਕਹਿੰਦੇ ਸਨ, ਜੋ ਅੱਜ ਉਸੇ ਤਰ੍ਹਾਂ ਹੋ ਰਹੀਆਂ ਨੇ। ਪਰ ਇੱਥੋਂ ਦੀ ਹਕੂਮਤ ਦੀ ਇਸ ਚੀਜ਼ ਨੂੰ ਥੋੜ੍ਹਾ ਧਿਆਨ ਨਾਲ ਪਕੜਨ ਦਾ ਯਤਨ ਕਰਨਾ। ਇੱਥੋਂ ਦੀ ਹਕੂਮਤ ਦਾ, ਖਾਸ ਕਰਕੇ ਦਿੱਲੀ ਦਾ, ਚਾਹੇ ਉਹ ਉਹਦੇ ਅਨੁਸਾਰ ਇੱਥੇ ਚੱਲਣ ਵਾਲੀ ਹੋਈ ਰਹੀ ਹੋਵੇ, ਇੱਕ ਬਹੁਤ ਵੱਡੀ ਇਹਨਾਂ ਦੀ ਪ੍ਰੋਬਲਮ ਜਿਹੜੀ ਰਹੀ ਹੈ ਉਹ ਇਹ ਹੈ ਕਿ ਇਹ ਕਿਸੇ ਦੀ ਮੁਸ਼ਕਲ ਨੂੰ ਸਮਝਣ ਦੀ ਥਾਂ ਤੇ, ਉਹਦਾ ਹੱਲ ਕਰਨ ਦੀ ਥਾਂ ਤੇ ਇਹ ਉਸ ਚੀਜ਼ ਨੂੰ ਭੰਡਣਾ ਸ਼ੁਰੂ ਕਰ ਦਿੰਦੇ। ਔਰ ਇਹੋ ਹੀ ਕੰਮ ਇਹਨਾਂ ਨੇ ਜਦੋਂ ਵੰਡ ਹੋਈ ਨਾ ਸੰਤਾਲੀ ਚ, ਜਦੋਂ ਉਹਨਾਂ ਨੇ ਪਾਕਿਸਤਾਨ ਮੰਗਿਆ ਨਾ, ਸਟ੍ਰੈਟਜੀ ਉਦੋਂ ਵੀ ਇਹੋ ਹੀ ਸੀ। ਇਹਨਾਂ ਨੇ ਰੱਜ ਕੇ ਭੰਡਿਆ ਪਹਿਲਾਂ ਉਹਨਾਂ ਨੂੰ, ਇਹ ਕਿਵੇਂ ਹੋ ਜੂ ਇਸ ਤਰ੍ਹਾਂ। ਉਹ ਤਾਂ ਅਗਲਿਆਂ ਜਦੋਂ ਗਲ 'ਚ ਗੂਠਾ ਦਿੱਤਾ ਚੰਗੀ ਤਰ੍ਹਾਂ, ਫਿਰ ਉਹਨਾਂ ਆਖਿਆ ਵੀ ਨਹੀਂ ਜੀ ਹੁਣ ਤਾਂ ਕਰਨਾ ਪੈਣਾ, ਬਾਅਦ 'ਚ ਕਰਨਾ ਪਿਆ। ਆਪਾਂ ਕਿਉਂਕਿ ਪੁਰਾਣੀਆਂ ਜ਼ਿਆਦੀਆਂ ਉਦਾਹਰਨਾਂ ਦੇਵਾਂਗੇ, ਥੋੜ੍ਹਾ ਜਿਹਾ ਲੰਮੇਰੀ ਹੋ ਜਾਏਗੀ ਬਾਤ। ਤੁਸੀਂ ਜੇ ਕਿਸਾਨੀ ਅੰਦੋਲਨ ਨੂੰ ਵੇਖ ਲਓ ਤਾਂ ਉਹ ਬਜਾਏ ਕਿ ਉਸ ਚੀਜ਼ ਨੂੰ ਸਮਝਦੇ ਸੁਣਦੇ, ਉਹਦਾ ਕੋਈ ਸੋਲਿਊਸ਼ਨ ਹੱਲ ਕੱਢਣ ਦਾ ਯਤਨ ਕਰਦੇ, ਨਹੀਂ ਮੀਟਿੰਗਾਂ ਮੂਟਿੰਗਾਂ ਤਾਂ ਬਾਅਦ ਚ ਕਹਾਣੀ ਹੋਈ, ਪਹਿਲਾਂ ਰੱਜ ਕੇ ਕਿਰਦਾਰ ਕੁਸ਼ੀ ਕੀਤੀ ਉਹਨਾਂ ਨੇ। ਔਰ ਇੱਕ ਥਾਂ ਤੇ ਨਹੀਂ, ਮਤਲਬ ਇੱਕ ਇੱਕ ਚੀਜ਼ 'ਚ ਹੋਈ ਹੋਵੇ, ਰੱਜ ਕੇ ਕਿਰਦਾਰ ਕੁਸ਼ੀ ਕੀਤੀ, ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ, ਇਹਨਾਂ ਨੂੰ ਬਾਹਰੋਂ ਫੰਡਿੰਗ ਹੁੰਦੀ ਹੈ, ਆਹ ਕੁਝ ਆਹ ਕੁਝ ਹੈ। ਤੇ ਪਰਤ ਕੇ ਜਿਨ੍ਹਾਂ ਨੂੰ ਇਹ ਕੁਝ ਕਹਿੰਦੇ ਸੀ, ਫਿਰ ਉਹਨਾਂ ਨਾਲ ਹੀ ਮੇਜ਼ਾਂ ਤੇ ਬੈਠ ਕੇ ਮੀਟਿੰਗਾਂ ਕਰਦੇ। ਮਤਲਬ ਇਹ ਇੱਕ ਯਤਨ ਕਰਦੇ ਆ ਵੀ ਪਹਿਲਾਂ ਵੱਧ ਤੋਂ ਵੱਧ ਅਸੀਂ ਇਸ ਚੀਜ਼ ਨੂੰ ਭੰਡੀਏ, ਫਿਰ ਉਹ ਮੀਡੀਏ ਨੂੰ ਨਾਲ ਲੈ ਕੇ, ਦੂਸਰੇ ਸਭ ਕੁਝ ਨੂੰ ਲੈ ਕੇ ਵੀ ਅਸੀਂ ਕਿਰਦਾਰ ਕੁਸ਼ੀ ਕਰੀਏ, ਉਹਦੇ ਨਾਲ ਅਸੀਂ ਇਹਨਾਂ ਨੂੰ ਘਟਾ ਕੇ ਪੇਸ਼ ਕਰੀਏ, ਔਰ ਖਾਸ ਕਰਕੇ ਜਿਹੜੇ ਸਿਸਟਮ ਨਾਲ ਸਿੱਖ ਦਾ ਨਾਂ ਜੁੜ ਜਾਏ। ਹੁਣ ਇਹ ਇੱਕ ਸਮਾਂ ਆਇਆ ਵੀ ਜਦੋਂ ਉੱਨੀ ਸੌ ਚੁਰਾਸੀ ਹੋਇਆ ਤੋ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੇ ਬਾਬਤ ਅਜੇ ਵੀ ਇੱਕਾ ਦੁੱਕਾ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ, ਇਹ ਨਹੀਂ ਵੀ ਨਹੀਂ ਆਉਂਦੀਆਂ। ਬਹੁਤਾਤ ਦੇ ਵਿੱਚ ਲੋਕਾਂ ਦੇ ਅੰਦਰ ਇੱਕ ਨੈਰੇਟਿਵ ਸਿਰਜਿਆ ਗਿਆ ਵੀ ਲਓ ਜੀ, ਉਹਨਾਂ ਦਰਬਾਰ ਸਾਹਿਬ ਵੜੇ, ਹਮਲਾ ਤਾਂ ਹੋ ਗਿਆ, ਇੰਨੇ ਲੋਕ ਮਰਵਾ ਦਿੱਤੇ, ਉਹਨਾਂ ਨੇ ਆਹ ਕਰਾ ਦਿੱਤਾ, ਉਹ ਕਰਾ ਦਿੱਤਾ। ਪਰ ਉਹ ਕੀ ਬੋਲਿਆ ਜੋ ਸਰਕਾਰੀ ਬੋਲੀ ਨੇ ਲੋਕਾਂ ਤੱਕ ਪਹੁੰਚਾਇਆ। ਲੇਕਿਨ ਜਦੋਂ ਆਇਆ ਵੀ ਇਹਨਾਂ ਤਾਂ ਇੱਕ ਸੌ ਤੇ ਕਿੰਨੇ ਹੋਰ ਵੀ ਗੁਰਦੁਆਰਿਆਂ ਦੇ ਉੱਤੇ ਹਮਲੇ ਕੀਤੇ, ਵੀ ਉੱਥੇ ਕੌਣ ਸੀ, ਤਾਂ ਉਹ ਲੋਕਾਂ ਨੂੰ ਸਮਝ ਪਈ। ਹੁਣ ਉਹ ਇੱਕ ਸਮੇਂ ਨੇ ਕਰਵਟ ਲਈ, ਸੋਸ਼ਲ ਮੀਡੀਆ ਆ ਗਿਆ, ਹੋਰ ਚੀਜ਼ਾਂ ਆ ਗਈਆਂ, ਉਹਦੇ ਨਾਲ ਉਹ ਜਿਹੜੀ ਧਾਰਨਾ ਸੀ ਉਹ ਤਬਦੀਲ ਹੋ ਗਈ। ਉਹ ਤਬਦੀਲ ਹੋਈ, ਉਹਨੇ ਪਲਟਾ ਲਿਆ ਨੌਜਵਾਨਾਂ ਦੇ ਅੰਦਰ ਵੀ, ਚਾਹੇ ਉਹ ਕਿਤੇ ਟੀ-ਸ਼ਰਟ ਪਾਉਂਦੇ ਨੇ ਜਾਂ ਕਿਤੇ ਗੱਡੀ ਆ ਜਾਂ ਕੁਛ ਵੀ, ਉਹ ਚੀਜ਼ਾਂ ਦੇ ਉੱਤੇ ਲੋਕਾਂ ਨੇ ਆਪਣੇ ਉਸ ਆਗੂ ਨੂੰ ਹੀਰੋ ਦੇ ਰੂਪ ਵਿੱਚ ਲਿਆ। ਲੇਕਿਨ ਹੁਣ ਉਦੋਂ ਜਿਹੜਾ ਉਹਨਾਂ ਨੇ ਇੱਕ ਰਾਗ ਅਲਾਪਿਆ ਵੀ ਇਹ ਤਾਂ ਜੀ ਕਾਂਗਰਸ ਦੀ ਪੈਦਾਇਸ਼ ਸੀ, ਉਦੋਂ ਇਹ ਗੱਲ ਕਹੀ ਗਈ ਵੀ ਉਹਨਾਂ ਦੁਆਰਾ ਖੜੇ ਕੀਤੇ ਗਏ ਜੀ, ਬਾਅਦ ਚ ਬਾਗੀ ਹੋ ਗਏ। ਹੁਣ ਇਹ ਦੁਬਾਰਾ ਜਿਹੜਾ ਇਹ ਚੀਜ਼ਾਂ ਨਾ ਪਿਕਚਰਾਂ ਦੇ ਰਾਹੀਂ, ਫਿਲਮਾਂ ਦੇ ਰਾਹੀਂ, ਉਹਦੇ ਪੈਰਲਲ ਇਸ ਨੂੰ ਸੋਚਣਾ ਥੋੜਾ ਜਿਹਾ ਵੀ ਪੱਖਪਾਤ ਕਿੱਥੇ ਕਿੱਥੇ ਹੋ ਰਿਹਾ। ਸੈਂਸਰ ਬੋਰਡ ਦੀ ਕਹਾਣੀ ਆ, ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੂੰ ਹਿਊਮਨ ਰਾਈਟਸ ਦੇ ਜਿਹੜਾ ਆ ਉਹ ਮਨੁੱਖੀ ਹੱਕਾਂ ਦੇ ਰਾਖੇ ਹੋਣ ਦਾ, ਔਰ ਜਿੱਥੇ ਵੀ ਕਿਤੇ ਗੱਲ ਚੱਲੀ ਵੀ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਜਿਹੜੀਆਂ ਨੇ ਉਹਨਾਂ ਦਾ ਉਹਨਾਂ ਨੇ ਰਿਕਾਰਡ ਜਿਹੜਾ ਉਹ ਲੱਭਿਆ, ਉਸ ਇਨਸਾਨ ਨੂੰ, ਉਸ ਸੱਜਣ ਨੂੰ ਵੀ ਘਰੋਂ ਚੁੱਕ ਕੇ ਤੇ ਮਾਰ ਦਿੱਤਾ ਗਿਆ। ਹੁਣ ਉਹਦੇ ਵਿੱਚ ਵਿਖਾਉਣਾ ਵੀ ਹਕੂਮਤਾਂ ਕਰਦੀਆਂ ਕੀ ਨੇ, ਉਹਦੇ ਤੇ ਪਿਕਚਰ ਬਣੀ ਔਰ ਉਹਨੂੰ ਬਣੀ ਨੂੰ ਕਿੰਨਾ ਚਿਰ ਹੋ ਗਿਆ, ਅਜੇ ਤੱਕ ਲਟਕਦੀ ਤੁਰੀ ਆ ਰਹੀ, ਰਿਲੀਜ਼ ਨਹੀਂ ਹੋਣ ਦਿੱਤੀ। ਇੱਥੋਂ ਕੱਟੋ, ਇੱਥੋਂ ਕੱਟੋ, ਇਹਦੇ ਨਾਲ ਭਾਵਨਾਵਾਂ ਭੜਕਦੀਆਂ ਨੇ, ਆਹ ਕੁਝ ਹੈ। ਪਿੱਛੇ ਜੇ ਮੈਂ ਤਾਂ ਕਈ ਵਾਰੀ ਬੇਨਤੀ ਕੀਤੀ ਵੀ ਤੁਸੀਂ ਹਟ ਜਾਓ, ਸਿਆਣੇ ਬਣ ਜਾਓ, ਇਹ ਉੱਥੇ ਟੱਪਣੋਂ ਹਟ ਜਾਣਗੇ। ਪਿੱਛੇ ਜੇ ਇੱਕ ਯੂਰਪੀਅਨ ਜਿਹੜੀ ਆ ਉਹ ਔਰਤ ਉਹ ਵਾਹਗੇ ਚਲੀ ਗਈ, ਦਰਬਾਰ ਸਾਹਿਬ ਆਈ ਸੀ ਤੇ ਉੱਥੇ ਤੁਹਾਨੂੰ ਪਤਾ ਉਹ ਲੱਗੇ ਹੁੰਦੇ ਵੀ ਆਓ ਆਓ ਬਾਰਡਰ ਵਿਖਾਈਏ, ਬਾਰਡਰ ਵਿਖਾਈਏ। ਉਹਨੇ ਆਖਿਆ ਵੀ ਚਲੋ ਜਿਵੇਂ ਬਾਰਡਰ ਹੁੰਦੇ ਆਪਾਂ ਵੀ ਵੇਖ ਆਉਣੇ ਦੋ ਦੇਸ਼ਾਂ ਦੇ। ਉਹ ਵਾਹਗੇ ਚਲੀ ਗਈ ਤੇ ਉਹ ਸ਼ਾਮਾਂ ਦਾ ਟਾਈਮ ਸੀ, ਉਧਰੋਂ ਪਰੇਡ ਹੋ ਗਈ ਸ਼ੁਰੂ, ਦੇ ਲੱਤਾਂ ਤੇ ਲੱਤਾਂ ਸਿਰ ਤੋਂ ਤਾਂਹ ਕੱਢ ਕੱਢ ਕੇ ਇੱਕ ਦੂਸਰੇ ਵੱਲ ਅੱਖਾਂ ਕੱਢ ਤਿਉੜੀਆਂ ਪਾ ਘੂਰੀਆਂ ਵੱਟ ਕਈ ਗਏ ਹੋਣੇ ਤੁਹਾਡੇ ਵਿੱਚੋਂ ਵੀ, ਵੇਖਿਆ ਹੀ ਹੋਣਾ ਤੁਸੀਂ। ਉਹ ਆਂਦੀ ਤੌਬਾ, ਐਡਾ ਨਫ਼ਰਤ ਦਾ ਨੰਗਾ ਨਾਚ ਤੇ ਸ਼ਰੇਆਮ ਉਧਰੋਂ ਉਹ ਮਾਰਦੇ ਵੀ ਵੇਖਣ ਨੂੰ ਐ ਲਾ ਹੁਣੇ ਵੀ ਗਲ ਪੈ ਕੇ ਹੁਣੇ ਵੀ ਪੈ ਕਰਨ ਕਰ ਤਾਂ ਨਾਟਕ ਹੀ ਰਹੇ ਨੇ, ਹੁਣੇ ਵੀ ਗਲ ਪੈ ਕੇ ਹੁਣੇ ਵੀ ਗਲ ਪੈ। ਉਹ ਕਹਿੰਦੀ ਹੈ ਵੀ ਅਸਲ ਵਿੱਚ ਇਹ ਮਨੁੱਖਤਾ ਦੀ, ਇਨਸਾਨੀਅਤ ਦੇ ਨਾਤੇ ਇਹ ਨਫ਼ਰਤ ਦੀ ਖੇਡ ਹੈ ਰੋਜ਼ ਹੁੰਦੀ, ਜਿਹੜੀ ਲੋਕਾਂ ਨੂੰ ਨਫ਼ਰਤ ਸਿਖਾਈ ਜਾਂਦੀ ਹੈ, ਬੰਦ ਹੋਣੀ ਚਾਹੀਦੀ। ਬਾਰਡਰ ਤਾਂ ਗੁਜਰਾਤ ਦਾ ਵੀ ਲੱਗਦਾ ਹੈ, ਤੁਸੀਂ ਸੋਚਿਆ ਕਦੀ? ਬਾਰਡਰ ਤਾਂ ਰਾਜਸਥਾਨ ਦਾ ਵੀ ਲੱਗਦਾ ਹੈ, ਬਾਰਡਰ ਤਾਂ ਕਸ਼ਮੀਰ 'ਚ ਵੀ ਜਾ ਕੇ ਲੱਗਦਾ ਹੈ, ਪਰ ਪਰੇਡ ਪੰਜਾਬ 'ਚ ਹੀ ਕਿਉਂ ਹੁੰਦੀ ਹੈ? ਪਰੇਡ ਵਾਹਗੇ ਕਿਉਂ ਹੁੰਦੀ ਹੈ?
ਉਹਦਾ ਕਾਰਨ ਆ ਇਹ ਅੱਜ ਕਿਤੇ ਲੋਕ ਜਾਣੋਂ ਹਟ ਜਾਣ ਨਾ, ਇਹੋ ਜਿਹੇ ਕਮਲੇ ਉਧਰ ਵੀ ਬੈਠੇ ਨੇ, ਉਧਰੋਂ ਵੀ ਦੁਨੀਆ ਆਉਂਦੀ ਇਕੱਠੀ ਹੋ ਕੇ, ਇਧਰੋਂ ਵੀ ਤੇ ਤਾੜੀਆਂ ਮਾਰਦੇ ਜੀ ਇੱਧਰ ਵਾਲਾ ਤਗੜਾ। ਅੱਜ ਕਰਨੋਂ ਹਟ ਜਾਣ, ਜੇ ਬੰਦ ਨਾ ਹੋ ਜਾਏ ਤਾਂ ਤੁਸੀਂ ਤਾਂ ਆਖਿਓ ਮਾਰੀ ਜਾਣਗੇ ਇੱਕ ਦੂਸਰੇ ਨੂੰ ਲੱਤਾਂ ਮਾਰੀ ਜਾਣ, ਜਦੋਂ ਵੇਖਣ ਵਾਲਾ ਹੈ ਹੀ ਕੋਈ ਨਹੀਂ, ਕਿਉਂਕਿ ਉਹ ਕਹਾਣੀ ਤਾਂ ਹੀ ਹੈ ਕਿ ਕੋਲ ਬਹਿ ਕੇ ਤਾੜੀਆਂ ਮਾਰਦੇ ਨੇ। ਤੇ ਮੈਂ ਅੱਗੇ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਪਰੇਡ ਕਿਹੜੇ ਭਾਅ ਪੈਂਦੀ ਹੈ? ਜਿਨ੍ਹਾਂ ਦੇ ਪੁੱਤ ਬਾਰਡਰ ਤੇ ਸ਼ਹੀਦ ਹੋ ਕੇ ਤਬੂਤਾਂ 'ਚ ਪੈ ਕੇ ਲਾਸ਼ਾਂ ਘਰ ਆਉਂਦੀਆਂ, ਉਹਨਾਂ ਨੂੰ ਪੁੱਛੋ ਵੀ ਪਰੇਡ ਕਿਹੜੇ ਭਾਅ ਪੈਂਦੀ ਹੈ। ਸਾਡੇ ਲਈ ਤਾਂ ਉਹ ਜਿਹੜਾ ਉਹ ਤਮਾਸ਼ਾ ਹੋ ਗਿਆ ਨਾ, ਸਾਡੇ ਲਈ ਤਾਂ ਖੇਡ ਹੋ ਗਈ। ਇਹ ਤਾਂ ਉਹਨਾਂ ਇਹ ਨਫ਼ਰਤ ਪੈਦਾ, ਉਹ ਕਹਿੰਦੇ ਦੁਹਾਈ ਰੱਬ ਦੀ ਇਹ ਨਫ਼ਰਤ ਖਤਮ ਹੋਣੀ ਚਾਹੀਦੀ। ਲੇਕਿਨ ਇਹ ਇੱਕ ਮਨੁੱਖੀ ਹੱਕਾਂ ਦੇ ਰਾਖੇ ਲਈ ਫਿਲਮ ਬਣੀ ਤੇ ਉਹਨੂੰ ਆਖਿਆ ਜੇ ਇਹਦੇ ਨਾਲ ਭਾਵਨਾਵਾਂ ਭੜਕਦੀਆਂ ਨੇ। ਲੇਕਿਨ ਇੱਥੇ ਗਦਰ ਵਰਗੀਆਂ ਫਿਲਮਾਂ ਬਣੀਆਂ, ਕਿੰਨੀ ਵੱਢ ਕੱਟ, ਕਿੰਨੀ ਮਾਰ ਤਾੜ, ਉਹਨੇ ਢਾਹ ਲਿਆ ਜੀ, ਮਾਰਤਾ ਜੀ, ਖਿੱਚ ਲਿਆ, ਖਤਮ ਕਰਤੇ, ਔਰ ਅਸਲ ਫੌਜ ਦਿੱਤੀ ਗਈ। ਅਸਲ ਜਿਹੜੀਆਂ ਨੇ ਉਹ ਨਾਲ ਸਾਰਾ ਕੁਝ ਐਡਾ ਖਰਚਾ ਕਰਕੇ, ਕਿਉਂ? ਉਹਦੇ ਵਿੱਚ ਸਿੱਖ ਜਿਹੜੇ ਜੀ ਇਹ ਦੇਸ਼ ਲਈ ਲੜਦੇ ਆ, ਮਰਦੇ ਆ, ਇਹੋ ਜਿਹੀਆਂ ਚੀਜ਼ਾਂ ਲਈ ਨਾ ਕੋਈ ਸੈਂਸਰ ਨੂੰ ਕੋਈ ਆਬਜੈਕਸ਼ਨ ਹੈ, ਨਾ ਕਿਤੇ ਕੱਟ ਲਾਉਣ ਦੀ ਲੋੜ ਹੈ। ਜਿੱਥੇ ਸਿੱਖਾਂ ਨੂੰ ਜੋਕਰ ਬਣਾ ਕੇ ਵਿਖਾਉਣਾ, ਉਹਨਾਂ ਦਾ ਮਜ਼ਾਕ ਉਡਾਉਣਾ, ਉਹਨਾਂ ਦੀ ਤੋਹੀਨ ਕਰਨੀ ਹੈ, ਉਹਨਾਂ ਲਈ ਕੋਈ ਮਤਲਬ ਨਹੀਂ ਹੈ, ਨਾਲ ਦੀ ਨਾਲ ਪਾਸ ਹੋ ਜਾਂਦੀਆਂ, ਨਾਲ ਦੀ ਨਾਲ ਸਿਨੇਮਿਆਂ ਵਿੱਚ ਟੰਗੀਆਂ ਜਾਂਦੀਆਂ। ਲੇਕਿਨ ਜਿੱਥੇ ਸਿੱਖ ਦੇ ਕਿਰਦਾਰ ਦੀ ਗੱਲ ਹੋਵੇ ਜਾਂ ਉਹਦੇ ਨਾਲ ਹੋਏ ਧੱਕੇ ਦੀ ਗੱਲ ਹੋਵੇ, ਹਕੂਮਤਾਂ ਨੇ ਕੀਤਾ, ਉਹਦੇ ਲਈ ਉਹ ਕਹਿੰਦੇ ਨਾ ਜੀ ਨਾ, ਇਹਦੇ ਨਾਲ ਤਾਂ ਭਾਵਨਾਵਾਂ ਭੜਕ ਜਾਣਗੀਆਂ, ਇਹਦੇ ਨਾਲ ਤਾਂ ਵਾਇਲੈਂਸ ਹੋ ਜਾਏਗਾ, ਇਹਦੇ ਨਾਲ ਤਾਂ ਆਹ ਹੋ ਜਾਏਗਾ, ਨਫ਼ਰਤ ਹੋਏਗੀ। ਲੇਕਿਨ ਜਿੱਥੇ ਆਪਣੇ ਮੁਤਾਬਕ ਉਹਨੇ ਸੈੱਟ ਕਰਨਾ ਵੀ ਕਿਹੜੀ ਨਫ਼ਰਤ ਵਿਖਾਉਣੀ ਤੇ ਕਿਹੜੀ ਨਹੀਂ ਵਿਖਾਉਣੀ। ਤੋ ਅੱਜ ਜਿਸ ਪਿਕਚਰ ਦੇ ਰਾਹੀਂ ਜਿਹਦਾ ਨਾਮ Emergency ਰੱਖਿਆ ਗਿਆ, ਔਰ ਇਹ ਕੁੱਲ ਦੁਨੀਆ ਜਾਣਦੀ ਹੈ ਵੀ ਇੱਕ Emergency ਦਾ ਉਹ ਦੌਰ ਸੀ ਜਿੱਥੇ ਸਾਰੇ ਦੇ ਸਾਰੇ ਖੁੱਡਾਂ 'ਚ ਸਿਰ ਦੇ ਕੇ ਬਹਿ ਗਏ ਸਨ। ਇੱਕ ਪੰਜਾਬ ਸੀ ਜਿਹੜਾ ਉਸ Emergency ਦੇ ਵਿਰੁੱਧ ਖੜਾ ਹੋਇਆ, ਬੰਗਾਲੀ ਸਨ ਉਹ ਖੜੇ ਹੋਏ, ਜਿਨ੍ਹਾਂ ਨੇ ਆਖਿਆ ਵੀ ਗਲਤ, ਔਰ ਜੇਲ੍ਹਾਂ ਭਰ ਦਿੱਤੀਆਂ। ਅੱਜ ਉਸੇ ਨਾਂ ਦੇ ਉੱਤੇ ਜੋ ਡਾਇਲੋਗ ਵਿਖਾਇਆ ਜਾ ਰਿਹਾ ਵੀ ਇਹ ਇਸ ਚੀਜ਼ ਨੂੰ ਇੱਕ ਸਾਜ਼ਿਸ਼ ਜਿਹੜਾ ਉਹ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਵੀ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਿਸਤਾਨ ਚਾਹੀਦਾ। ਜਾਣ ਬੁੱਝ ਕੇ ਇਹੋ ਜਿਹਾ ਨੈਰੇਟਿਵ ਸਿਰਜਿਆ ਜਾ ਰਿਹਾ। ਉਹਦੇ ਵਿੱਚ ਸੰਤਾਂ ਦੀ, ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਯਤਨ ਕੀਤਾ ਜਾ ਰਿਹਾ ਵੀ ਜਿਹੜੇ ਲੋਕ ਇੱਕ ਕਰਵਟ ਲਈ ਆ ਸਮੇਂ ਨੇ, ਲੋਕ ਉਹਨਾਂ ਨੂੰ ਸਮਝਣ ਲੱਗੇ ਆ ਵੀ ਜੋ ਵੱਧ ਹੱਕਾਂ ਦੀ ਮੰਗ ਕਰਦੇ ਸੀ, ਪਾਣੀਆਂ ਦੀ ਗੱਲ ਕਰਦੇ ਸੀ, ਰਾਜਧਾਨੀ ਦੀ ਗੱਲ ਕਰਦੇ, ਬੋਲੀ ਦੀ ਗੱਲ ਕਰਦੇ, ਇਹਨਾਂ ਬੱਚਿਆਂ ਇਹਨਾਂ ਨਸ਼ਿਆਂ ਦੀ ਗੱਲ ਕਰਦੇ, ਇਹ ਚੀਜ਼ਾਂ ਜਿਹੜੀਆਂ ਨੇ ਇਹ ਤਾਂ ਭਾਰੂ ਹੋ ਜਾਣਗੀਆਂ। ਇਸੇ ਕਰਕੇ ਇਹੋ ਜਿਹਾ ਕੁਝ ਕਰੋ ਵੀ ਇਹਨਾਂ ਦੇ ਕਿਰਦਾਰ ਵਿੱਚ ਇਹੋ ਜਿਹਾ ਡੈਂਟ ਪਾਓ, ਇਹੋ ਜਿਹੀ ਸੱਟ ਮਾਰੋ ਨਫ਼ਰਤ ਦੇ ਅਧੀਨ। ਉਹ ਚੀਜ਼ਾਂ ਬਣਾ ਕੇ ਜਿਹੜਾ ਇਹ ਇੱਕ ਪੂਰੇ ਦਾ ਪੂਰਾ ਸੋਚੀ ਸਮਝੀ ਜਿਹੜੀ ਉਹ ਸਾਜ਼ਿਸ਼ ਦੇ ਤਹਿਤ ਹੈ, ਔਰ ਜਿਹਦੇ ਲਈ ਲਾਮਬੰਦ ਵੀ ਹੋਣਾ ਚਾਹੀਦਾ। ਇੱਥੋਂ ਦੀਆਂ ਵੀ ਜਥੇਬੰਦੀਆਂ ਯਤਨ ਕਰ ਰਹੀਆਂ। ਵੀ ਇਹੋ ਜਿਹੀ ਨਫ਼ਰਤ ਜਿਹੜੀ, ਇੱਕ ਪਾਸੇ ਇੰਨੀ ਨਫ਼ਰਤ ਵੰਡਣ ਵਾਲਾ ਕੰਮ ਤੇ ਦੂਸਰੇ ਪਾਸੇ ਮਨੁੱਖੀ ਹੱਕਾਂ ਦੇ ਰਾਖੇ ਦੀ ਜਿਹੜੇ ਉਹਦੇ ਨਾਂ ਤੇ ਬਣੀ ਹੋਈ ਪਿਕਚਰ ਜਿਹੜੀ, ਉਹਨੂੰ ਅਜੇ ਤੱਕ ਸੈਂਸਰ ਬੋਰਡ ਜਿਹੜਾ ਉਹ ਸਰਟੀਫਿਕੇਟ ਦੇਣ ਲਈ ਰਾਜੀ ਨਹੀਂ। ਤਾਂ ਇਹ ਦੋਹਰੇ ਕਿਰਦਾਰ ਜਿੱਥੇ ਨੇ, ਜਿੱਥੇ ਇੱਕ ਨਫ਼ਰਤ ਤੇ ਕਿਰਦਾਰ ਕੁਸ਼ੀ ਤੇ ਤੋਹੀਨ ਕਰਨ ਦਾ ਕੰਮ ਹੈ, ਉਹਦੇ ਲਈ ਕੁਝ ਨਹੀਂ ਵੇਖਿਆ ਜਾਂਦਾ। ਜਿੱਥੇ ਕਿਤੇ ਸਿੱਖ ਦੇ ਕਰੈਕਟਰ ਦੀ ਬਾਤ ਹੈ, ਹੋਏ ਧੱਕੇ ਦੀ ਬਾਤ ਹੈ, ਉਹਨੂੰ ਅਸੀਂ ਮਨਜ਼ੂਰ ਨਹੀਂ ਕਰਦੇ। ਤੋ ਇਹ ਚੀਜ਼ਾਂ ਕਿਤੇ ਨਾ ਕਿਤੇ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਔਰ ਸਾਨੂੰ ਇਸ ਫਿਲਮ ਦਾ ਜਿਹੜਾ Emergency ਦਾ ਬਾਈਕਾਟ ਵੀ ਕਰਨਾ ਚਾਹੀਦਾ। ਐਵੇਂ ਅੱਖਾਂ ਮੀਟ ਕੇ ਇਹ ਨਹੀਂ ਵੀ ਹਜ਼ਾਰਾਂ ਰੁਪਈਏ ਖਰਚ ਕੇ ਤੇ ਆਪਾਂ ਉੱਥੇ ਜਾ ਬਈਏ ਤੇ ਫੇਰ ਇੱਥੋਂ ਪਤਾ ਲੱਗਦਾ ਵੀ ਸਾਨੂੰ ਕੋਈ ਦਰਦ ਹੈ ਕਿ ਨਹੀਂ ਹੈ। ਤੋ ਇਹ ਬਾਤ ਨੂੰ ਜਿਹੜਾ ਜ਼ਰੂਰ ਸਮਝਣਾ। ਸਤਿਗੁਰੂ ਦਇਆ ਕਰਨ, ਕਿਰਪਾ ਕਰਨ, ਇਹਨਾਂ ਹਕੂਮਤਾਂ ਨੂੰ ਵੀ ਸੋਝੀ ਆਵੇ ਤਾਂ ਕਿ ਇਹ ਜਿਹੜਾ ਇਹ ਕਿਰਦਾਰ ਕੁਸ਼ੀ ਵਾਲਾ ਇਹੋ ਜਿਹਾ ਨੈਰੇਟਿਵ ਸਿਰਜ ਕੇ, ਇਹੋ ਜਿਹਾ ਕਰਮ ਕਰਕੇ, ਇਹੋ ਜਿਹਾ ਧੱਬਾ ਜਿਹੜਾ ਉਹ ਲਾਉਣ ਦਾ ਯਤਨ ਨਾ ਕਰਨ, ਕਿਉਂਕਿ ਉਹ ਸ਼ਖਸੀਅਤ ਏਡੀ ਉੱਚੀ ਤੇ ਏਡੀ ਨਿਰਮਲ ਹੈ ਜਿਹਨੂੰ ਇਹ ਚਾਹ ਕੇ ਵੀ ਇਹ ਤਾਂ ਕਹਾਣੀ ਉਹ ਬੰਨੀ ਵੀ ਅਸਮਾਨ ਵੱਲ ਥੁੱਕਣਗੇ ਤੇ ਇਹਨਾਂ ਦੇ ਆਪਣੇ ਮੂੰਹ ਤੇ ਪੈਣਾ। ਤੋ ਗੁਰੂ ਕਿਰਪਾ ਕਰੇ, ਹੋਈਆਂ ਭੁੱਲਾਂ ਦੀ ਖਿਮਾ।